ਜੀ ਸਰ ਸਰ ਅੱਜ ਤੁਸੀਂ ਇੱਥੇ ਵਿਸ਼ਵਕਰਮਾ ਮੰਦਿਰ ਪਹੁੰਚੇ, ਕੀ ਕਹਿਣਾ ਚਾਹੁੰਦੇ ਸਰ?
ਮੈਂ ਸਭ ਤੋਂ ਪਹਿਲਾਂ ਤੇ ਭਗਵਾਨ ਸ਼੍ਰੀ ਵਿਸ਼ਵਕਰਮਾ ਜੀ ਦੇ ਇਸ ਦਿਵਸ ਦੀਆਂ, ਪੂਜਾ ਦਿਵਸ ਦੀਆਂ ਸਾਰਿਆਂ ਨੂੰ, ਸੰਗਤ ਨੂੰ, ਅ, ਭਗਵਾਨ ਜੀ 'ਚ ਆਸਥਾ ਰੱਖਣ ਵਾਲੀ ਸੰਗਤ ਨੂੰ, ਆਪ ਜੀ ਨੂੰ, ਸਾਥੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਮੈਂ ਪਿਛਲੀ ਵਾਰੀ ਵੀ ਇਸ ਕਮੇਟੀ ਨੇ ਮੈਨੂੰ ਇਹ ਮਾਣ ਬਖਸ਼ਿਆ ਸੀਗਾ, ਜਿਹੜੀ ਇਸ ਐਜੂਕੇਸ਼ਨ ਤੇ ਵੈਲਫੇਅਰ ਚੈਰੀਟੇਬਲ ਟਰਸਟ ਹੈ ਲਾਹੌਰੀ ਗੇਟ, ਇਹਨਾਂ ਦਾ, ਔਰ ਇਸ ਵਾਰੀ ਵੀ ਇਹਨਾਂ ਨੇ ਮੈਨੂੰ ਮਾਣ ਬਖਸ਼ਿਆ, ਇਹਨਾਂ ਦਾ ਬਹੁਤ ਧੰਨਵਾਦੀ ਹਾਂ।
ਸਾਡੇ ਦਰਮਿਆਨ ਪਹੁੰਚੇ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਏਡੀਸੀ ਸਾਹਿਬ ਸੁਰਿੰਦਰਪਾਲ ਸਿੰਘ ਢਿੱਲੋਂ ਸਾਹਿਬ, ਉਹਨਾਂ ਦੇ ਨਾਲ ਰਣਜੀਤ ਜੀ ਔਰ ਹੋਰ ਟੀਮ ਉਹਨਾਂ ਦੇ ਇੱਥੇ ਪਹੁੰਚੀ ਹੈ।
ਇਸ ਦੌਰਾਨ ਮੈਂ ਸਿੱਖਿਆ ਕਿ ਇਹ ਐਜੂਕੇਸ਼ਨ ਦੇ ਤੇ ਚੈਰੀਟੇਬਲ ਖੇਤਰ 'ਚ ਬਹੁਤ ਵਧੀਆ ਕੰਮ ਕਰ ਰਹੇ ਨੇ।
ਸਾਰੀ ਮੰਦਰ ਕਮੇਟੀ ਵੱਲੋਂ ਉਹਨਾਂ ਨੂੰ ਜੀ ਆਇਆਂ ਨੂੰ ਕਿਹਾ ਜਾਂਦਾ।
ਇਹਨਾਂ ਦੀ ਸਾਰੀ ਕਮੇਟੀ, ਇਹਨਾਂ ਦੇ ਪ੍ਰਧਾਨ ਜੀ, ਸ- ਇਹਨਾਂ ਦੀ ਟੀਮ, ਇਹਨਾਂ ਦੇ ਵਾਈਸ ਪ੍ਰਧਾਨ, ਉਹ ਵਧਾਈ ਦੇ ਪਾਤਰ ਨੇ।
ਸਾਡੇ ਮੇਅਰ ਸਾਹਿਬ ਸਤਿਕਾਰਯੋਗ ਕੁੰਦਨ ਗੋਲਡੀਆ ਜੀ, ਉਹ ਵੀ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੇ ਨੇ, ਜੀ ਆਇਆਂ ਨੂੰ ਕਹਿੰਦੇ ਆ।
ਮੈਂ ਇੱਕ ਵਾਰੀ ਫੇਰ ਧੰਨਵਾਦੀ ਹਾਂ ਔਰ ਸਾਰਿਆਂ ਨੂੰ ਅੱਜ ਦੇ ਦਿਨ ਦੀਆਂ, ਇਸ ਮਹਾਨ ਦਿਨ ਦੀ ਲੱਖ ਲੱਖ ਵਧਾਈ ਦਿੰਦਾ।
Thank you.